ਜਿਹੜਾ ਪਿਛਲੇ ਹਫਤੇ ਦੀ ਮੇਨ ਖਬਰ ਹੈਗੀ ਆ ਕਿ ਆਪਣੀਆਂ 8 ELDs ਜਿਹੜੀਆਂ ਆ, ਉਹ FMCSA ਨੇ ਆਪਣੀ Approval list ਤੋਂ ਲਾਤੀਆਂ। ਸੋ ਉਹ ਜਿਹੜੀਆਂ FMCSA ਦੀ Approval list ਤੋਂ ਲੱਥੀਆਂ ਹੈਗੀਆਂ, ਉਹਨਾਂ ਦੇ ਨਾਲ ਨਾਲ ਇੱਕ ਆਹ ਹਫਤਾ ਚੱਲ ਰਿਹਾ ਸੀ ਜਿਹਦੇ ਵਿੱਚ ਕਿ 72 ਘੰਟੇ ਲੱਗੀ ਸੀਗੀ, ਜਿਹੜੀ DOT inspection ਵਾਲਾ ਡੀਲ ਲੱਗੀ ਸੀਗੀ। ਸੋ ਉਹਦੇ ਵਿੱਚ ਵੀ ਖਾਸ ਕਰਕੇ ਜਿਹੜਾ ਪ੍ਰਾਇਓਰਟੀ ਸੀਗੀ, ਉਹ ਜਿਹੜੀ ਆ ELD ਦੇ ਉੱਤੇ ਤੇ ਟਾਇਰਾਂ ਦੇ ਉੱਤੇ ਸੀਗੀ। ਸੋ ਹੁਣ ਜਿਹੜਾ ਡਾਟਾ ਆ, ਆਉਣ ਵਾਲਾ ਡਾਟਾ ਆ, ਉਹ ਦੱਸੂਗਾ ਆਪਾਂ ਨੂੰ ਕਿ ਕੀ ਜਿਹੜੀ ਸਿਚੁਏਸ਼ਨ ਹੈਗੀ ਆ ਔਰ ਕਿੱਦਾਂ ਇਹ ਜਿਹੜਾ 72 ਘੰਟੇ ਲੱਗੀ ਆ, ਇਹਦਾ ਡਾਟਾ ਕਿੱਦਾਂ ਦਾ ਆਇਆ ਹੈਗਾ। ਇਹਦੇ ਨਾਲ ਨਾਲ ਹੀ ਰਾਜਕਿਰਨ, ਜਿਹੜੀ ਆਪਾਂ ਬਹੁਤ ਚਿਰ ਤੋਂ ਇੱਕ ਗੱਲ ਆਪਣੀ ਚੱਲ ਰਹੀ ਸੀ ਪਰਸਨਲ ਕਨਵੇਅੰਸ ਦੀ, ਜਿੱਦਾਂ ਆਪਣੇ ਭਾਈ ਸਾਹਿਬ ਹੁਣੀ ਪਿਛਲੇ ਹਫਤੇ ਦੇ ਵਿੱਚ ਕਹਿ ਕੇ ਗਏ ਸੀ ਵੀ ਫਲੋਰੀਡਾ ਤੋਂ ਆਪਾਂ ਇੱਥੇ ਪਰਸਨਲ ਕਨਵੇਅੰਸ ਤੇ ਆ ਜਾਂਦੇ ਆ। ਸੋ ਅੱਜ ਦੀ ਖਬਰ ਆ, CVSA ਵੱਲੋਂ ਅਰਜ ਕੀਤੀ ਗਈ FMCSA ਨੂੰ ਕਿ ਲਿਮਿਟ ਡਰਾਈਵਰ ਕਨਵੇਅੰਸ, ਜਿਹੜਾ ਟਰੱਕ ਡਰਾਈਵਰ ਕਨਵੇਅੰਸ ਟਾਈਮ ਹੈ, ਪਰਸਨਲ ਕਨਵੇਅੰਸ ਟਾਈਮ ਦਾ ਟਾਈਮ ਲਿਮਿਟ ਪਾ ਦਿਓ ਉੱਤੇ, ਕਿਉਂਕਿ ਅਸੀਂ ਜਦੋਂ ਇੰਨੀ ਕੁ ਬੇਸ਼ਰਮੀ ਲਾ ਦਿੰਦੇ ਆ ਨਾ, ਉਦੋਂ ਫਿਰ ਇਦਾਂ ਦੇ ਕਾਨੂੰਨ ਬਣਨੇ, ਇਦਾਂ ਦੀਆਂ ਜਿਹੜੀਆਂ ਫਿਰ ਆਪਾਂ ਕਹਿੰਦੇ ਕਿ ਸਾਡੇ ਤੇ ਧੱਕਾ ਕਰਦੇ। ਹੁਣ ਦੇਖੋ, FMCSA ਵੱਲੋਂ ਓਪਨ ਛੋਟ ਦਿੱਤੀ ਗਈ ਸੀਗੀ ਕਿ ਐਜ਼ ਲੌਂਗ ਐਜ਼ ਓਪਨ ਸੀ, ਕੋਈ ਟਾਈਮ ਲਿਮਿਟ ਨਹੀਂ ਸੀ, as long as it does not benefit commercially to your company, ਉਹ ਪਰਸਨਲ ਕਨਵੇਅੰਸ ਆ। ਲੋਕਾਂ ਨੇ ਫਲੋਰੀਡਾ ਤੋਂ ਜੂਆ ਖੇਡਣ ਲਈ California ਆਉਣ ਲੱਗ ਗਏ ਪਰਸਨਲ ਕਨਵੇਅੰਸ ਤੇ। ਯਾਰ, ਹੱਦ ਹੋ ਗਈ ਹੈ। ਹੁਣ ਦੇਖ ਲਓ, ਆਹ ਕਾਨੂੰਨ ਹੁਣ ਬਣਨ ਲੱਗਾ, ਕਾਨੂੰਨ ਨਹੀਂ ਬਣਨ ਲੱਗਾ, ਇਹ ਇਨਫੋਰਸਮੈਂਟ ਹੋਣ ਲੱਗੀ ਆ। ਹੁਣ ਪਰਸਨਲ ਕਨਵੇਅੰਸ ਦਾ ਟਾਈਮ ਵੈਰੀ ਸੂਨ ਕੱਟ ਹੋ ਕੇ ਇੱਕ ਲਿਮਿਟਿਡ ਟਾਈਮ ਆ ਜਾਣਾ। ਸੋ ਆਪਣੇ ਬੰਦਿਆਂ ਨੇ, ਆਪਾਂ ਹਮੇਸ਼ਾ ਇਹ ਕਹਿੰਦੇ ਆ ਰਹੇ ਸੀ ਕਿ ਜੇ ਤੁਹਾਨੂੰ ਕੋਈ ਛੋਟ ਮਿਲੀ ਆ, ਉਹਦਾ ਨਜਾਇਜ਼ ਫਾਇਦਾ ਨਾ ਚੱਕੋ, ਲੇਕਿਨ ਮੇਰੇ ਖਿਆਲ ਦੇ ਵਿੱਚ ਸ਼ਾਇਦ ਆਪਣੇ ਬੰਦਿਆਂ ਨੇ ਬਹੁਤ ਜ਼ਿਆਦਾ ਨਜਾਇਜ਼ ਫਾਇਦਾ ਚੱਕਿਆ, ਜਿਹਦਾ ਕਿ ਹੁਣ ਖਾਮਿਆਜਾ ਆਉਂਦੇ ਸਮੇਂ 'ਚ ਸਾਰਿਆਂ ਨੂੰ ਭੁਗਤਣਾ ਪੈਣਾ।
ਜੀ, ਇਸੇ ਖਬਰ ਦੇ ਵਿੱਚ ਉਹ ਦੱਸਦੇ, ਕਹਿੰਦੇ ਵੀ 38% ਡਰਾਈਵਰ ਮਿਸਯੂਜ਼ ਕਰਦੇ ਨੇ ਇਸ ਰੂਲ ਨੂੰ। ਇਹ ਜਿਹੜੇ ਟਰਾਂਸਪੋਰਟ ਟੌਪਿਕਸ ਨੇ ਜਿਹੜੀ ਖਬਰ ਲਗਾਈ ਹੈਗੀ ਆ, ਇੰਸਪੈਕਟਰਸ ਜਿਹੜੀ ਉਹ ਦੱਸਦੇ ਨੇ, ਕਹਿੰਦੇ ਵੀ ਇਹਦੇ ਨਾਲ ਕ੍ਰੈਸ਼ ਤੇ ਜਿਹੜਾ ਰਿਸਕ ਆ ਹੋਰ ਵੱਧ ਜਾਂਦਾ ਆ। ਆਲਰੇਡੀ ਰਮਨ ਜੀ, ਹਰਜੋਤ ਜੀ, ਬੰਦਾ ਜਦੋਂ ਥੱਕਿਆ ਹੋਵੇ ਤਾਂ ਫਿਰ ਜਦੋਂ ਉਸ ਨੂੰ ਇਹ ਮੌਕਾ ਮਿਲ ਜਾਵੇ ਵੀ ਚੱਲ ਕੋਈ ਨਹੀਂ, ਚੱਕ ਦਿਓ ਕੰਮ ਹੋਰ, ਚਲਾਉਣ ਤੋਂ ਕੋਈ ਰੋਕ ਨਹੀਂ, ਆਪਾਂ ਪੀਸੀ 'ਚ ਪਾ ਕੇ ਤੇ ਬੰਦਾ ਕਹਿੰਦਾ ਸੀ ਜਿੱਦਾਂ ਉਦੋਂ ਲਾਸਟ ਟਾਈਮ ਵੀ ਫਲੋਰੀਡਾ ਤੋਂ California ਰੋਟੀ ਖਾਣ ਤੁਸੀਂ ਆ ਸਕਦੇ ਆ, ਗੱਲ ਹੀ ਕੋਈ ਨਹੀਂ ਆ, ਤਾਂ ਫਿਰ ਉਹਦੇ ਨਾਲ ਆਪੇ ਹੀ ਸਮਝ ਲਓ ਵੀ ਸਿਚੁਏਸ਼ਨ ਫਿਰ ਕਿੱਦਾਂ ਦੀ ਜਿਹੜੀ ਉਹ ਪੈਦਾ ਹੋ ਸਕਦੀ ਆ। ਜਿੰਨਾ ਚਿਰ ਸੀਗਾ, ਜਿੰਨਾ ਚਿਰ ਉਹਨਾਂ ਨੇ ਕਿਸੇ ਨੇ ਇਹ ਨਹੀਂ ਨਾ ਸੋਚਿਆ ਹੋਣਾ ਵੀ ਵਾਕਿਆ ਲੋਕ ਤੇ ਇਸ ਤਰੀਕੇ ਦੇ ਨਾਲ ਜਿਹੜਾ ਉਹ ਕਰਨਗੇ, ਵੀ ਐਥੀਕਲੀ ਲੋਕ ਜਿਹੜੇ ਚੱਲਣਗੇ, ਪਰ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਬਾਅਦ ਚ ਪਤਾ ਲੱਗਦਾ ਆ ਵੀ ਹਾਂ, ਸੋਚਦੇ ਤੁਸੀਂ ਚੰਗੇ ਭਲੇ ਦੇ ਲਈ ਆ, ਪਰ ਬੰਦੇ ਜਿਹੜੇ ਕਈ ਵਾਰੀ ਫਿਰ ਮਿਸਯੂਜ਼ ਜਦੋਂ ਕਰਦੇ ਆ, ਉਹਦੇ ਕਰਕੇ ਜਿਹੜੇ ਠੀਕ ਵੀ ਚਲਾ ਰਹੇ ਹੁੰਦੇ ਉਹਨਾਂ ਨੂੰ ਵੀ ਫਿਰ ਬਹੁਤ ਜ਼ਿਆਦਾ ਨੁਕਸਾਨ ਤੇ ਉਹ ਸਾਰੀਆਂ ਰੈਗੂਲੇਸ਼ਨਸ ਦਾ ਜਿਹੜਾ ਉਹ ਸਾਹਮਣਾ ਕਰਨਾ ਜਿਹੜਾ ਉਹ ਪੈ ਜਾਂਦਾ ਆ। ਸੋ ਦੇਖੋ
ਆਪਾਂ ਹਮੇਸ਼ਾ ਰਾਜਕਰਨ, ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਲਿਬਰਟੀ ਸਾਨੂੰ ਥੋੜੀ ਜਿਹੀ ਖੁੱਲ੍ਹ ਦਿੱਤੀ ਜਾਵੇ, ਸਾਨੂੰ ਥੋੜੀ ਜਿਹੀ ਚੀਜ਼, ਪਰ ਮੇਰੇ ਖਿਆਲ ਦੇ ਵਿੱਚ ਜਦੋਂ ਖੁੱਲ੍ਹ ਦਿੱਤੀ ਜਾਂਦੀ ਹੈ, ਉਹਨਾਂ ਨੂੰ ਨਜਾਇਜ਼ ਫਾਇਦਾ ਜਿਹੜਾ ਆ ਉਹ ਮਤਲਬ ਦੁਨੀਆ ਮਤਲਬ ਹੱਦ ਤੋਂ ਜ਼ਿਆਦਾ। ਇਹਦਾ ਇੱਕ ਜਿਹੜੀ ਆਹ ਖਬਰ ਆਈ ਆ, ਇਹਦਾ ਇੱਕ ਪ੍ਰਾਈਮ ਐਗਜ਼ਾਮਪਲ ਆਪਾਂ ਪਿਛਲੇ ਹਫਤੇ ਲਾਈਵ ਸੁਣਿਆ ਬੰਦੇ ਕੋਲੋਂ, ਠੀਕ ਹੈ ਨਾ? 285 ਮੀਲ ਮੈਂ ਰੋਟੀ ਖਾਣ ਚੱਲਿਆ, ਫਲੋਰੀਡਾ ਤੋਂ California ਮੈਂ ਜੂਆ ਖੇਡਣ ਚੱਲਿਆ। ਸੋ ਮਤਲਬ ਲਿਟਰਲੀ ਯਾਰ ਹੈਰਾਨੀ ਵਾਲੀ ਗੱਲ ਹੈ ਕਿ ਲੋਕੀ ਕਿੱਦਾਂ ਇਹੋ ਜਿਹੀਆਂ ਚੀਜ਼ਾਂ ਸੋਚ ਲੈਂਦੇ, ਉਹ ਕਿੱਦਾਂ ਕਰ ਲੈਂਦੇ ਇਹੋ ਜਿਹੀਆਂ ਚੀਜ਼ਾਂ।
ਜੀ, ਸੋ ਸਰੋਤੇ, ਤੁਹਾਡਾ ਵੀ ਕੋਈ ਕੁਐਸਚਨ ਹੈਗਾ ਟਰੱਕਿੰਗ ਇੰਡਸਟਰੀ ਦੇ ਨਾਲ, ਕੋਈ ਟੈਕਨੀਕਲ ਕੁਐਸਚਨ ਹੈਗਾ, ਰਮਨ ਜੀ ਟੈਕਨੀਕਲ ਪਰਸਨ ਆ, ਬਹੁਤ ਲੰਮੇ ਸਮੇਂ ਤੋਂ ਟਰੱਕਿੰਗ ਇੰਡਸਟਰੀ ਦੇ ਵਿੱਚ ਹੈਗੇ ਆ, ਤੇ ਤੁਸੀਂ ਕਾਲ ਕਰ ਸਕਦੇ ਹੋ 408 272 5200, 408 272 5200।